ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ D five channel Punjabi, ਮੈਂ ਹਾਂ ਵਿਵੇਕ ਸ਼ਰਮਾ। ਖਬਰ Amritsar ਤੋਂ ਹੈ, ਜਿੱਥੇ ਵੱਡਾ ਸਿਆਸੀ ਘਟਨਾਕ੍ਰਮ ਹੋਇਆ। ਇੱਥੇ ਆਮ ਆਦਮੀ ਪਾਰਟੀ ਨੇ Jatinder Singh ਨੂੰ ਆਪਣਾ Mayor ਐਲਾਨ ਦਿੱਤਾ ਹੈ ਤੇ ਦਾਅਵਾ ਕੀਤਾ ਹੈ ਕਿ ਉਹਨਾਂ ਕੋਲ ਬਹੁਮਤ ਆ ਚੁੱਕਾ ਹੈ। ਬਹੁਮਤ ਦਾ ਅੰਕੜਾ ਆਮ ਆਦਮੀ ਪਾਰਟੀ ਹਾਸਲ ਕਰ ਚੁੱਕੀ ਹੈ। ਹੁਣ ਇਸ ਪੂਰੇ ਮਾਮਲੇ ਤੇ Congress ਨੇ ਤਿੱਖਾ ਵਿਰੋਧ ਜਤਾਇਆ ਹੈ। Congress ਦਾ ਕਹਿਣਾ ਹੈ ਕਿ ਉਹ ਸਭ ਤੋਂ ਵੱਡੀ ਪਾਰਟੀ ਸੀ, ਸਭ ਤੋਂ ਵੱਧ ਕੌਂਸਲਰ ਉਸ ਦੇ ਕੋਲ ਸੀ, ਬਾਵਜੂਦ ਇਸ ਦੇ ਆਮ ਆਦਮੀ ਪਾਰਟੀ ਨੇ ਖਰੀਦੋ ਫਰੋਖਤ ਕਰਕੇ ਕੁਝ ਕਾਉਂਸਲਰਾਂ ਨੂੰ ਆਪਣੇ ਹੱਕ ਵਿੱਚ ਲਿਆ। ਇਸ ਨੂੰ ਲੈ ਕੇ Congress ਵੱਲੋਂ Amritsar ਦੇ ਮੈਡੀਕਲ ਕਾਲਜ ਦੇ ਬਾਹਰ ਪ੍ਰਦਰਸ਼ਨ ਕੀਤਾ ਗਿਆ ਤੇ ਨਾਲ ਹੀ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਕਿਹਾ ਹੈ ਕਿ ਅਸੀਂ ਇਸ ਮਾਮਲੇ ਨੂੰ ਲੈ ਕੇ ਹਾਈ ਕੋਰਟ ਵਿੱਚ ਜਾਵਾਂਗੇ। ਜਾਣਦੇ ਹਾਂ Amritsar ਵਿੱਚ ਕੀ ਕੁਝ ਵਾਪਰਿਆ।
Amritsar ਦੀ ਪਵਿੱਤਰ ਧਰਤੀ ਨੂੰ, ਗੁਰੂ ਸਾਹਿਬ ਦੀ ਇਸ ਪਵਿੱਤਰ ਧਰਤੀ ਦੇ ਵਸਨੀਕਾਂ ਨੂੰ ਲੱਖ ਲੱਖ ਮੁਬਾਰਕਾਂ ਕਿ ਅੱਜ ਉਹਨਾਂ ਨੂੰ ਇੱਕ ਨਵਾਂ ਸੇਵਾਦਾਰ ਹੈ ਜਿਹੜਾ ਉਹ ਮਿਊਨਿਸਪਲ ਕਾਰਪੋਰੇਸ਼ਨ Amritsar ਦੇ Mayor, ਸੀਨੀਅਰ ਡਿਪਟੀ Mayor ਔਰ ਡਿਪਟੀ Mayor ਦੇ ਰੂਪ ਦੇ ਵਿੱਚ ਅੱਜ ਮਿਲਣ ਜਾ ਰਿਹਾ ਹੈ। ਮੇਰੀ ਮੁਰਾਦ ਸਾਡੇ ਨਵੇਂ ਕਾਰਪੋਰੇਸ਼ਨ ਦੇ ਚੇਅਰਮੈਨ ਚੇਅਰ Mayor ਚੁਣੇ ਗਏ ਸਰ Jatinder Singh ਜੀ Modi Bhatia, ਜਿਨ੍ਹਾਂ ਨੂੰ ਅੱਜ ਕਾਰਪੋਰੇਸ਼ਨ ਜਲੰਧਰ ਦੀ ਇਲੈਕਸ਼ਨ ਸੀਗੀ ਤੇ ਉੱਥੇ ਬਹੁਮਤ ਦੇ ਨਾਲ Modi Bhatia ਜੀ ਨੂੰ Amritsar ਅੱਜ ਸੌਰੀ ਅੱਜ Amritsar ਕਾਰਪੋਰੇਸ਼ਨ ਦੇ Mayor ਵਜੋਂ ਇਹਨਾਂ ਨੂੰ ਬਹੁਮਤ ਦੇ ਨਾਲ ਚੁਣਿਆ ਗਿਆ। ਇਸੇ ਤਰੀਕੇ ਸੀਨੀਅਰ ਡਿਪਟੀ Mayor ਵਜੋਂ ਸਾਡੇ ਮੈਡਮ Priyanka Sharma ਜੀ, ਉਹਨਾਂ ਨੂੰ ਸੀਨੀਅਰ ਡਿਪਟੀ Mayor ਔਰ ਮੈਡਮ ਅਨੀਤਾ ਜੀ ਨੂੰ ਡਿਪਟੀ Mayor ਦੇ ਤੌਰ ਤੇ ਅੱਜ ਬਹੁਮਤ ਦੇ ਨਾਲ ਚੁਣਿਆ ਗਿਆ। ਸੋ ਮੈਂ ਸਮਝਦਾ ਕਿ ਜਿਸ ਏਜੰਡੇ ਦੇ ਨਾਲ ਆਮ ਆਦਮੀ ਪਾਰਟੀ ਚੱਲੀ ਸੀ ਕਿ ਇਸ ਪਵਿੱਤਰ ਧਰਤੀ ਦੀ ਸੇਵਾ ਕਰਨ ਦਾ ਮੌਕਾ ਜਿਹੜਾ ਉਹ ਸਾਡੇ ਸਾਰੇ ਸਾਥੀਆਂ, ਸਾਡੇ ਸਾਰੇ ਵਰਕਰਸ, ਸਾਰੇ ਜਿਹੜੇ ਕੈਂਡੀਡੇਟ ਸੀਗੇ, ਸਾਡੇ ਸਾਰੇ ਦੀ ਸਾਰੀ ਲੋਕਲ ਟੀਮ, ਸਾਡੇ ਐਮਐਲਏਜ਼ ਔਰ ਮਿਨਿਸਟਰ ਸਾਹਿਬਾਨ, ਸਾਰੇ ਸਾਡੇ ਵਰਕਰਸ, ਵਲੰਟੀਅਰਸ, ਜਿਨ੍ਹਾਂ ਨੇ ਦਿਨ ਰਾਤ ਮਿਹਨਤ ਕੀਤੀ ਤੇ ਅੱਜ ਗੁਰੂ ਸਾਹਿਬ ਦੀ ਇਸ ਪਵਿੱਤਰ ਧਰਤੀ ਦੀ ਸੇਵਾ ਕਰਨ ਦਾ ਕਾਰਪੋਰੇਸ਼ਨ ਦੇ ਰੂਪ ਦੇ ਵਿੱਚ ਅੱਜ ਮੌਕਾ ਮਿਲ ਰਿਹਾ ਆਮ ਆਦਮੀ ਪਾਰਟੀ ਨੂੰ। ਔਰ ਮੈਂ ਸਮਝਦਾ ਕਿ ਇੱਕ ਇਤਿਹਾਸਿਕ ਮੌਕਾ ਹੈ ਕਿ ਜੋ ਇਹ ਤਿੰਨੇ ਸਾਥੀ ਇੱਕ ਟੀਮ ਬਣ ਕੇ ਜੋ ਸਾਡੀ ਵਿਜ਼ਨ ਕੇਜਰੀਵਾਲ ਸਾਹਿਬ ਦੀ ਅਗਵਾਈ ਦੇ ਵਿੱਚ, ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਇੱਕ ਸੁਪਨਾ ਸੀ ਕਿ ਗੁਰੂ ਸਾਹਿਬ ਦੀ ਇਹ ਪਵਿੱਤਰ ਧਰਤੀ ਹੈ ਜਿਹੜੀ ਇਹ ਬਿਹਤਰੀਨ ਹੋਣੀ ਚਾਹੀਦੀ ਹੈ, ਜਿੱਥੇ ਲੱਖਾਂ ਲੋਕ ਹਰ ਰੋਜ਼ ਨਤਮਸਤਕ ਹੋਣ ਦੇ ਲਈ ਆਉਂਦੇ ਨੇ।
ਇਸ ਪਵਿੱਤਰ ਧਰਤੀ ਨੂੰ ਅ, ਸਭ ਤੋਂ ਵਧੀਆ ਸੋਹਣਾ ਅ, ਸ਼ਹਿਰ ਬਣਾਉਣ ਦਾ ਜੋ ਸੁਪਨਾ ਆਮ ਆਦਮੀ ਪਾਰਟੀ ਦਾ ਸੀਗਾ, ਉਹਨੂੰ ਅ, ਉਹਦੇ ਅੱਜ ਸ਼ੁਰੂਆਤ ਹੈ ਜਿਹੜੀ ਉਹ ਸਾਡੇ ਇਹਨਾਂ ਸਾਥੀਆਂ ਦੀ ਟੀਮ ਨੇ ਅੱਜ ਤੋਂ ਸ਼ੁਰੂ ਕਰ ਦੇਣੀ ਹੈ। ਔਰ ਮੈਂ ਵਿਸ਼ਵਾਸ ਦਿਵਾਉਣਾ ਕਿ ਪਿਛਲੇ ਸਮਿਆਂ ਦੇ ਵਿੱਚ ਜੋ ਅ, ਅਸੀਂ ਵੀ ਅ, ਟ- ਪਿਛਲੇ ਦਿਨਾਂ ਦੇ ਵਿੱਚ ਅ, ਕਾਰਪੋਰੇਸ਼ਨ ਦਾ ਮੈਨੀਫੈਸਟੋ ਜਾਰੀ ਕਰਕੇ ਗਏ ਸੀਗੇ, ਉਹਨਾਂ ਗਰੰਟੀਆਂ ਦੇ ਉੱਪਰ ਵੀ ਇਮੀਡੀਏਟਲੀ ਕੰਮ ਹੈ ਜਿਹੜਾ ਉਹ ਸ਼ੁਰੂ ਹੋਏਗਾ।
ਤੇ ਕੋਈ ਆਈਡੀਆ ਨਹੀਂ ਖੁੱਲਣ ਡੀਆਂ ਤੇ ਮੈਂ ਤੇ ਭਾਈ ਮੋਬਾਈਲ ਪਿੱਛੇ ਕਰ ਲਓ, ਮੋਬਾਈਲ ਪਿੱਛੇ ਕਰ ਲਓ। ਆਈਡੀਆ ਤਾਂ ਖੋਲ ਲੈ ਯਾਰ। ਉਹ ਆਈਡੀਆ ਤੇ ਖੋਲ ਲੈ ਯਾਰ, ਤੂੰ ਛੱਡ ਦੇ, ਤੇਰੇ ਕੋਲ ਆਈਡੀਆ ਨਹੀਂ ਫੜੀ ਜਾਂਦੀ ਭੈਣ। ਯਾਰ ਕੀ ਕਰਨਾ? ਰਹਿਣ ਦੇ, ਛੱਡ ਦੇ, ਆਪੇ ਕਰ।
ਬਿਨਾਂ ਹੱਥ ਦੇ ਕਰਾਏ।
ਵੇਖ ਲਾ, ਤੈਨੂੰ ਭੈਣ ਚੋ ਆਈਡੀ ਨਹੀਂ ਫੜਨੀ ਆਉਂਦੀ। ਭਾਈ ਮੋਬਾਈਲ ਪਰੇ ਕਰ ਲਓ ਥੋੜੇ ਜੀ, ਮੋਬਾਈਲ ਪਰੇ ਕਰ ਲਓ ਨਾ।
ਭਾਜੀ
ਬਿਲਕੁਲ ਡਾਊਨ ਹੈ, ਇਸ ਤੋਂ ਉੱਪਰ ਕੀ ਜਾਊਗਾ? ਉਹ ਤੇ ਤੁਸੀਂ ਮੈਂ ਤੁਹਾਨੂੰ ਮੋਬਾਈਲ ਵਿੱਚ ਜਾਂਦੇ ਛੱਡ ਦੇ, ਤੂੰ ਛੱਡ ਦੇ। ਚੱਲ ਯਾਰ, ਮੈਂ ਕਰ ਲਾਂਗਾ।
ਔਰ ਅਸੀਂ ਬਿਲਕੁਲ ਚੁੱਪ ਨਹੀਂ ਰਵਾਂਗੇ, ਅਸੀਂ ਇਹਦੀ ਲੜਾਈ ਲੜਾਂਗੇ। ਹਰ ਸੰਭਵ ਲੜਾਈ ਅਸੀਂ ਪੰਜਾਬ ਔਰ ਹਰਿਆਣਾ ਹਾਈ ਕੋਰਟ ਦੇ ਵਿੱਚ ਜਾ ਕੇ ਆਪਦੇ ਲੋਕਾਂ ਦੀ ਲੜਾਂਗੇ। ਸਾਡਾ Mayor ਬੇਸ਼ੱਕ ਉਹਨਾਂ ਨੇ ਧੱਕੇ ਨਾਲ ਜਿਹੜਾ ਅਨਕਨਸਟੀਟਿਊਸ਼ਨਲ ਤਰੀਕੇ ਨਾਲ Mayor ਬਣਾਇਆ, ਬੇਸ਼ੱਕ ਉਹਨਾਂ ਨੇ ਅਨਾਉਂਸ ਕੀਤਾ ਹੈ, ਲੇਕਿਨ Amritsar ਦੇ ਲੋਕ ਉਹਨੂੰ Mayor ਨਹੀਂ ਸਮਝਣਗੇ। Mayor ਜਿਹੜਾ ਹੈਗਾ ਉਹ ਵਿਕਾਸ ਸੋਨੀ ਦਾ ਨਾਮ ਲੋਕਾਂ ਨੇ ਧਰਿਆ ਔਰ ਜਿਹੜਾ Mayor ਹੈ ਉਹ ਵਿਕਾਸ ਸੋਨੀ ਹੈ। ਜੋ ਮੈਂਡੇਟ ਦਿੱਤਾ ਸੀ ਉਹ ਲੋਕਾਂ ਨੇ ਸਾਨੂੰ ਦਿੱਤਾ ਔਰ ਪਰਮਾਤਮਾ ਜਿਹੜੀ ਜਿੱਤ ਹੈ ਉਹ ਮਾਨਯੋਗ ਹਾਈ ਕੋਰਟ ਦੇ ਵਿੱਚ
ਲੇਟ ਆ ਕੇ ਤੂੰ ਧੱਕੇ ਮਾਰੀ ਜਾਂਦਾ।
ਦੇਸ਼ ਵਿਦੇਸ਼ ਦੀਆਂ ਤਾਜ਼ਾ ਤਰੀਨ ਖਬਰਾਂ ਲਈ ਤੁਸੀਂ ਬਣੇ ਰਹੋ D five channel Punjabi ਦੇ ਨਾਲ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।